ਅੱਜ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਜੀ ਦੇ ਪਾਵਨ ਪ੍ਰਗਟ ਦਿਵਸ ਦੀਆਂ ਫਿਰ ਸਭ ਤੋਂ ਪਹਿਲਾਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜਿਹੜਾ ਸਾਡਾ ਭਾਰਤ ਦਾ ਇਤਿਹਾਸ ਆ, ਸਾਡੀ ਸੰਸਕ੍ਰਿਤੀ ਆ, ਸਾਡਾ ਸੱਭਿਆਚਾਰ ਆ, ਉਹ 'ਚ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਜੀ ਦਾ ਬਹੁਤ ਇੱਕ ਅਹਿਮ ਸਥਾਨ ਆ। ਬੱਚਾ ਬੱਚਾ ਹਿੰਦੁਸਤਾਨ ਦਾ ਜਿਹੜਾ ਮੂਲ ਨਿਵਾਸੀ ਆ, ਸਾਰੇ ਆਪਾਂ ਇਹਨਾਂ ਦੀਆਂ ਸਿੱਖਿਆਵਾਂ ਦੇ ਉੱਪਰ ਚੱਲਦੇ ਹਾਂ। ਅੱਜ ਉਹ ਇਹ ਸਾਡੇ ਗੁਰਮੀਤ ਲਾਲ ਬਿੱਟੂ ਜੀ ਹੋਣਾ ਵੱਲੋਂ ਅਤੇ ਸਮੂਹ ਸੰਗਤਾਂ ਵੱਲੋਂ ਮਹਾਰਾਜ ਦਾ ਪ੍ਰਗਟ ਦਿਹਾੜਾ ਮਨਾਇਆ ਜਾ ਰਿਹਾ। ਮੈਂ ਇਹਨਾਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ ਅਤੇ ਬਹੁਤ ਹੀ ਸ਼ਲਾਘਾਯੋਗ ਕ- ਕੰਮ ਆ। ਉਹਦਾ ਕਾਰਨ ਕੀ ਆ ਕਿ ਅੱਜ ਆਪਾਂ ਆਪਣੇ ਬੱਚਿਆਂ ਨੂੰ ਆਪਣੇ ਧਰਮ ਦੇ ਪ੍ਰਤੀ, ਆਪਣੇ ਮਹਾਰਿਸ਼ੀਆਂ ਦੇ ਪ੍ਰਤੀ, ਆਪਣੇ ਬਹਾਦਰ ਜਿਹੜੇ ਸਾਡੇ ਹੋਏ ਆ, ਸਾਡੇ ਸੂਰਵੀਰ ਗੁਰੂ ਪੀਰ ਹੋਏ ਆ, ਉਹਨਾਂ ਬਾਰੇ ਦੱਸਣਾ ਭੁੱਲ ਗਏ ਆਪਾਂ। ਇਸੇ ਕਰਕੇ ਆਪਾਂ ਜਿਹੜੀ ਜਾਗਰੂਕਤਾ ਬੱਚਿਆਂ ਵਿੱਚ ਲਿਆਉਣੀ ਆ, ਉਹ ਨਹੀਂ ਲਿਆ ਰਹੇ, ਕਿਉਂਕਿ ਅੱਜ ਮੋਬਾਈਲ ਦਾ ਯੁੱਗ ਆ ਗਿਆ, ਕੰਪਿਊਟਰ ਤੇ ਬਹਿ ਗਏ, ਕੱਲਾ ਕੱਲਾ ਬੱਚੇ ਅੱਜ ਫੋਨ ਫੜਿਆ ਹੋਇਆ, ਪਰ ਘਰ ਕਿਸੇ ਕੋਲ ਟਾਈਮ ਹੈ ਨਹੀਂ ਕਿ ਆਪਣੇ ਬੱਚਿਆਂ ਨੂੰ ਰਾਤ ਨੂੰ, ਜਿੱਦਾਂ ਪਹਿਲਾਂ ਸਾਡੀਆਂ ਦਾਦੀਆਂ, ਨਾਨੀਆਂ, ਮਾਵਾਂ, ਭੈਣਾਂ ਕਹਾਣੀਆਂ ਸੁਣਾਉਂਦੀਆਂ ਸੀ, ਸਾਖੀਆਂ ਸੁਣਾਉਂਦੀਆਂ ਸੀ ਗੁਰੂਆਂ ਪੀਰਾਂ ਦੀਆਂ, ਉਹ ਆਪਾਂ ਅੱਜ ਖਤਮ ਕੰਮ ਹੋ ਗਿਆ। ਉਹਦਾ ਕਾਰਨ ਕੀ ਹੋਇਆ ਕਿ ਅੱਜ ਸਾਡੇ ਜਿਹੜੇ ਬੱਚੇ ਆ, ਉਹਨਾਂ ਨੂੰ ਧਰਮ ਬਾਰੇ ਜਾਣਕਾਰੀ ਨਾ ਹੋਣ ਦੇ ਕਾਰਨ ਉਹ ਧਰਮ ਪਰਿਵਰਤਨ ਵੱਲ ਤੁਰ ਪਏ, ਜਿਹੜਾ ਕਿ ਬਹੁਤ ਚਿੰਤਾ ਦਾ ਵਿਸ਼ਾ ਹੈ ਕਿ ਜਿਹੜਾ ਸਾਡਾ ਸਨਾਤਨ ਧਰਮ ਆ, ਉਹ ਸਾਡੇ ਇੱਕ ਇੱਕ ਆਸਥਾ ਆ ਕਿ ਜਿਸ ਜੋਨੀ ਚੋਂ ਬੰਦਾ ਜੰਮਿਆ, ਉਸ ਮਾਂ ਦਾ ਜੋ ਧਰਮ ਆ, ਉਹਦੇ ਵਿੱਚ ਪਰਪੱਕ ਰਹਿਣਾ।
ਕਹਿਣ ਦਾ ਮਤਲਬ ਕਿ ਇਹ ਟੈਕਨੀਕ ਦੇ ਨਾਲ ਨਾਲ ਧਰਮ ਦੇ ਨਾਲ ਵੀ ਜੋੜਨਾ ਪੇਰੈਂਟਸ ਨੂੰ ਚਾਹੀਦਾ।
ਇਹ ਮੈਂ ਜਿਹੜਾ ਇਹਨਾਂ ਦੇ ਅੱਜ ਉਪਰਾਲਾ ਕੀਤਾ, ਮੈਂ ਇਹਨਾਂ ਦਾ ਫਿਰ ਧੰਨਵਾਦ ਕਰਦਾ ਕਿ ਜਿਹੜੇ ਆਪਣੇ ਬੱਚਿਆਂ ਨੂੰ ਆਪਾਂ ਡੀਜੇ ਲਾ ਕੇ ਨਾ ਇਕੱਲਾ ਕੰਮ ਨਿਬੇੜ ਦਈਏ ਸਾਰੇ, ਆਪਾਂ ਉਹਨਾਂ ਨੂੰ ਦੱਸੀਏ ਕਿ ਭਗਵਾਨ ਵਾਲਮੀਕ ਜੀ ਕੌਣ ਸੀ, ਭਗਵਾਨ ਸ਼੍ਰੀ ਰਾਮ ਜੀ ਕੌਣ ਸੀ, ਸੀਤਾ ਮਾਤਾ ਕੌਣ ਸੀ, ਲਵ ਕੁਸ਼ ਕੌਣ ਸੀ, ਕਿੱਦਾਂ ਪੈਦਾ ਹੋਏ, ਗੁਰੂ ਨਾਨਕ ਦੇਵ ਜੀ ਕੌਣ ਸੀ, ਗੁਰੂ ਗੋਬਿੰਦ ਸਿੰਘ ਜੀ ਕੌਣ ਸੀ, ਸਰਬੰਸ ਕਿਉਂ ਵਾਰਿਆ, ਕਿਉਂ ਲੋੜ ਪਈ ਵਾਰਨ ਦੀ ਭਾਰਤ ਦੇਸ਼ ਤੋਂ ਧਰਮ ਦੀ ਰੱਖਿਆ ਵਾਸਤੇ।
ਗੁਰੂ ਨਾਨਕ ਜੀ ਕੌਣ ਸੀ, ਗੋਬਿੰਦ ਸਿੰਘ ਜੀ ਕੌਣ ਸੀਗੇ। ਹੈ ਸਾਰੇ ਇੱਕੋ ਹੀ ਆ।
ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਆਪਾਂ ਨੂੰ ਜਿਹੜਾ ਵੱਧ ਤੋਂ ਵੱਧ ਆ ਆਪਣੇ ਧਰਮ ਦੇ ਬਾਰੇ, ਆਪਣੇ ਦੇਸ਼ ਦੇ ਬਾਰੇ, ਆਪਣੀ ਕੌਮ ਦੇ ਬਾਰੇ ਜਿਹੜਾ ਆਪਣੇ ਬੱਚਿਆਂ ਨੂੰ ਆਪਾਂ ਨੂੰ ਦੱਸਣਾ ਚਾਹੀਦਾ, ਤਾਂ ਜਿਹੜੇ ਸਾਡੇ ਬੱਚੇ ਆ ਉਹ ਪ੍ਰਭੂ ਦੀਆਂ ਸਿੱਖਿਆਵਾਂ ਦੇ ਉੱਪਰ ਚੱਲ ਕੇ ਜਿਹੜਾ ਆਪਣਾ ਜੀਵਨ ਸਫਲਾ ਕਰਦੇ ਰਹਿਣ। ਤੇ ਸਮੂਹ ਪ੍ਰਬੰਧਕ ਕਮੇਟੀ ਦਾ ਬੜਾ ਧੰਨਵਾਦ ਹੈ ਕਿ ਇਹਨਾਂ ਨੇ ਇਸ ਉਪਰਾਲੇ ਨਾਲ ਸਾਡੇ ਬੱਚਿਆਂ ਨੂੰ ਜਿਹੜਾ ਧਰਮ ਦੇ ਨਾਲ ਜੋੜਿਆ। ਬਹੁਤ ਬਹੁਤ ਧੰਨਵਾਦ।
ਪਾਰਟੀ ਔਰ ਸਮੁੱਚੀ ਏਕਤਾ ਪਾਰਟੀ ਵੱਲੋਂ ਔਰ ਸ਼ਹਿਰ ਦੇ ਸਹਿਯੋਗ ਦੇ ਨਾਲ ਮੈਂ ਸਮਝਦਾ ਕਿ ਭਗਵਾਨ ਵਾਲਮੀਕ ਮਹਾਰਾਜ ਦਾ ਜਿਹੜਾ ਹਰ ਸਾਲ ਮੈਂ ਸਮਝਦਾ ਵੀ ਬੜੀ ਸ਼ਰਧਾ ਭਾਵਨਾ ਨਾਲ ਵੀ ਮਾਰਕਫੈੱਡ ਚੌਂਕ ਵਿੱਚ ਮਨਾਇਆ ਜਾਂਦਾ। ਔਰ ਇਸ ਸਾਲ ਦੇ ਵਿੱਚ ਵੀ ਮੈਂ ਸਮਝਦਾ ਵੀ ਕਾਫੀ ਸਾਥੀਆਂ ਦਾ ਸਹਿਯੋਗ ਰਿਹਾ ਵਾ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਖਾਸ ਤੌਰ ਤੇ ਅਭੀ ਰਾਜਪੂਤ ਜੀ, ਬੱਗਾ ਜੀ, ਰਮੇਸ਼ ਜੀ ਔਰ ਬਿੱਟੂ ਜੀ ਔਰ ਕਿਸਾਨ ਵੀਰ ਔਰ ਦਿਲਬਾਗ ਜੀ ਔਰ ਔਰ ਕਾਫੀ ਸਾਥੀ ਮੈਂ ਸਮਝਦਾ ਵੀ ਇਸ ਪ੍ਰੋਗਰਾਮ ਵਿੱਚ ਹਰ ਸਾਲ ਮੈਂ ਸਮਝਦਾ ਵੀ ਪਹੁੰਚ ਕੇ ਭਗਵਾਨ ਵਾਲਮੀਕ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਆ। ਕਿ ਮੈਂ ਜਿੰਨੇ ਵੀ ਸ਼ਹਿਰ ਨਿਵਾਸੀ ਇੱਥੇ ਆਏ ਆ, ਉਹ ਚਾਹੇ ਪੋਲੀਟੀਕਲ ਹੈਗੇ ਆ, ਚਾਹੇ ਕਿਸਾਨ ਵੀਰ ਆ, ਮੈਂ ਆਪਣੇ ਸਾਥੀਆਂ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ ਕਿ ਵਾਲਮੀਕ ਚਰਨਾਂ 'ਚ ਬੇਨਤੀ ਕਰਦਾ ਵੀ ਇੱਦਾਂ ਹੀ ਵੀ ਸਾਡਾ ਸਾਥ ਦਿੰਦੇ ਰਹਿਣ, ਵੀ ਹਰ ਸਾਲ ਜਿਹੜਾ ਵੀ ਭਗਵਾਨ ਵਾਲਮੀਕ ਮਹਾਰਾਜ ਦਾ ਆਸ਼ੀਰਵਾਦ ਜਿਹੜਾ ਅਸੀਂ ਪ੍ਰਾਪਤ ਕਰਦੇ ਰਹੀਏ।
ਅੱਜ ਗੁਰਮੀਤ ਲਾਲ ਬਿੱਟੂ ਜੀ, ਇਹਨਾਂ ਦੀ ਸਮੁੱਚੀ ਏਕਤਾ ਪਾਰਟੀ ਟੀਮ ਵੱਲੋਂ ਪ੍ਰਭੂ ਸ਼੍ਰੀ ਵਾਲਮੀਕ ਮਹਾਰਾਜ ਦੇ ਪ੍ਰਗਟ ਦਿਹਾੜੇ ਨੂੰ ਸਮਰਪਿਤ ਜੋ ਧਾਰਮਿਕ ਆਯੋਜਨ ਕੀਤਾ ਗਿਆ ਵਾ, ਹਰ ਸਾਲ ਦੀ ਤਰ੍ਹਾਂ ਗੁਰਮੀਤ ਲਾਲ ਬਿੱਟੂ ਜੀ, ਇਹਨਾਂ ਦੀ ਟੀਮ, ਬੱਗਾ ਜੀ, ਅਰੁਣ ਜੀ, ਸਾਰੇ ਜਿਹੜੇ ਨੇ ਏਕਤਾ ਪਾਰਟੀ ਦੇ ਸਾਥੀ, ਪਰਮਜੀਤ ਭਾਜੀ, ਸੁਰਜੀਤ ਜੀ, ਜੋ ਪ੍ਰਭੂ ਵਾਲਮੀਕ ਮਹਾਰਾਜ ਦਾ ਨਾਮ ਗੁਣਗਾਨ ਕਰਵਾਉਂਦੇ ਆ, ਅੱਜ ਵੀ ਸਾਨੂੰ ਜਿਹੜਾ ਵਾ ਇੱਥੇ ਪਹੁੰਚਣ ਦਾ ਮੌਕਾ ਮਿਲਿਆ। ਸੋ ਪ੍ਰਭੂ ਵਾਲਮੀਕੀ ਦੇ ਮਹਾਰਾਜ ਦੇ ਦਿਖਾਏ ਹੋਏ ਰਸਤੇ ਸਾਨੂੰ ਸਾਰਿਆਂ ਨੂੰ ਚੱਲਣ ਦੀ ਲੋੜ ਆ ਤੇ ਕਪੂਰਥਲੇ ਦੇ ਵਿੱਚ ਜੋ ਆਪਸੀ ਏਕਤਾ ਵਾ, ਆਪਸੀ ਭਾਈਚਾਰਾ ਵਾ, ਉਹ ਸਮੇਂ-ਸਮੇਂ ਤੇ ਮਿਸਾਲ ਦੇਣ ਦੀ ਲੋੜ ਆ। ਸੋ ਅੱਜ ਬਤੌਰ ਹਲਕਾ ਸੇਵਾਦਾਰ ਮੈਂ ਗੁਰਮੀਤ ਲਾਲ ਬਿੱਟੂ ਜੀ, ਉਹਨਾਂ ਦੀ ਟੀਮ ਨੂੰ ਜਿੱਥੇ ਵਧਾਈ ਦਿੰਦਾ ਵਾਂ, ਉੱਥੇ ਹੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਮਹਾਰਾਜ ਸਾਰਿਆਂ ਦੇ ਉੱਤੇ ਚੜ੍ਹਦੀਆਂ ਕਲਾ ਰੱਖਣ, ਹਰੇਕ ਦੇ ਉੱਤੇ ਆਸ਼ੀਰਵਾਦ ਰੱਖਣ, ਮਿਹਰ ਭਰਿਆ ਰਾ- ਹੱਥ ਰੱਖਣ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਗੁਰਮੀਤ ਲਾਲ ਬਿੱਟੂ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਭਗਵਾਨ ਸ਼੍ਰੀ ਵਾਲਮੀਕ ਸਵਾਮੀ ਜੀ ਦਾ ਜੋ ਪ੍ਰਗਟ ਦਿਹਾੜਾ ਮਨਾ ਰਹੀ ਹੈ। ਅਸੀਂ ਬੜੇ ਮਾਣ ਮੱਤੇ ਹਾਂ, ਬੜੇ ਵਡਭਾਗੇ ਹਾਂ ਕਿ ਸਮੇਂ-ਸਮੇਂ ਸਾਡੇ ਪੰਜਾਬ ਦੇ ਵਿੱਚ ਇਹ ਪ੍ਰਥਾ ਬਣੀ ਹੋਈ ਹੈ ਕਿ ਅਸੀਂ ਆਪਣੇ ਗੁਰੂਆਂ ਪੀਰਾਂ ਨੂੰ, ਪੈਗੰਬਰਾਂ ਨੂੰ ਯਾਦ ਕਰਦੇ ਹਾਂ ਔਰ ਇਸ ਯਾਦ ਕਰਨ ਦੇ ਉਪਰਾਲੇ ਦੀ ਲੜੀ ਹੋਰ ਲੰਬੀ ਕਰਨ ਵਾਸਤੇ ਅਸੀਂ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ, ਹੇ ਸੱਚੇ ਪਾਤਸ਼ਾਹ, ਹੇ ਵਾਹਿਗੁਰੂ, ਕਿ ਇਹਨਾਂ ਵੀਰਾਂ ਨੂੰ ਹੋਰ ਕੰਮ ਕਰਨ ਦੀ ਸ਼ਕਤੀ ਬਖਸ਼ੋ। ਸਮੇਂ-ਸਮੇਂ ਅਜਿਹੇ ਸਮਾਗਮ ਏਕਤਾ ਤੇ ਸਦਭਾਵਨਾ ਦਾ ਸਬੂਤ ਦਿੰਦੇ ਜਿਹੜੇ ਸਮਾਗਮ ਨੇ, ਉਹ ਕਰਵਾਉਂਦੇ ਰਹਿਣ। ਮੈਂ ਸਮੁੱਚੀ ਆਮ ਆਦਮੀ ਪਾਰਟੀ ਵੱਲੋਂ ਔਰ ਪੰਜਾਬ ਸਰਕਾਰ ਵੱਲੋਂ ਸਾਰੇ ਆਏ ਹੋਏ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦਾ ਤੇ ਗੁਰਮੀਤ ਲਾਲ ਬਿੱਟੂ ਜੀ ਨੂੰ ਵਧਾਈ ਦਿੰਦਾ ਭਗਵਾਨ ਜੀ ਦੇ ਜਿਹੜੇ ਪ੍ਰਗਟ ਦਿਹਾੜੇ ਦੇ ਸੰਬੰਧ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।